ਮਨਦੀਪ ਸਿੰਘ ਹਾਰੇਗਾ ਭਈ ਭਾਈ ਸੰਦੀਪ ਸਿੰਘ ਜਿਹਦੀ ਏਡੀ ਕੁਰਬਾਨੀ ਉਹਦਾ ਭਰਾ ਤਰਨਤਾਰਨ ਦੀ ਚੋਣ ਹਾਰੇਗਾ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾ ਤੁਰੇ ਨਾ ਤੇ ਪਰਚਾ ਕਰਦੇ ਹੋ ਜਿਵੇਂ ਕਰਤਾ ਚਮਕੌਰ ਸਿੰਘ ਤੇ ਧੰਤੇ ਕਰਤਾ ਰਜਿੰਦਰ ਸਿੰਘ ਤਲਵੰਡੀ ਤੇ ਕਰਤਾ ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰ ਕੋ ਇਨਾ ਪੈਸਾ ਨਹੀਂ ਭਈ ਉਹ ਵੰਡ ਸਕਣ ਉਹਨਾਂ ਦੇ ਪੱਲੇ ਤਾਂ ਉਹਨਾਂ ਦੇ ਘਰ ਵਿੱਚ ਤਾਂ ਕੇ ਬਿਲਕੁਲ ਬਾਨੀ ਹੈ ਜੋ ਉਹ ਯੁੱਧ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ ਪਰ ਭਗਵਾਨ ਤਮਨ ਕਹਿੰਦਾ ਜੋ ਮਰਜੀ ਪਾਸਾ ਨੂੰ ਬੁਲਾ ਕੇ ਸਾਰਿਆਂ ਨੂੰ ਮਤਲਬ ਸਰਕਾਰ ਕਹਿੰਦਾ ਵੀ ਡਰਾਓ ਧਮਕਾਓ ਹੁਣ ਜੇ ਮਾਝੇ ਦੇ ਮਝੈਲ ਮਜੈਲ ਮਜੈਲ ਜਿਹਨੋਂ ਕੋ ਮਸੂਰ ਮੈਂ ਕਹਿੰਦੇ ਆ ਸਾਡੇ ਮਜੈਲ ਜੇਕਰ ਨਾ ਡਰੇ ਉਹੀ ਸਿੰਘਾ ਵਾਲਾ ਰੱਖਿਆ ਵਰਤਾਰਾ ਜੋ ਸੰਗਿਆਨੀ ਜਨੈਲ ਸਿੰਘ ਖਾਲਸਾ ਦੇ ਵੇਲੇ ਸੀ ਪਾਉ ਨਹੀਂ ਐਵੇਂ ਨਹੀਂ ਪਾਉ ਕਿਹਾ ਜਾਂਦਾ ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਐ ਨਹੀਂ ਤਾਂ ਜੇ ਸਰਕਾਰ ਕੋਲੋਂ ਡਰ ਗਏ ਫੇਰ ਭਾਈ ਮਨਦੀਪ ਸਿੰਘ ਭਾਈ ਫੇਰ ਨਹੀਂ ਜਿੱਤਦਾ ਪੈਸਾ ਬਾਹਰ ਤਾਂ ਉਹਨਾਂ ਕੋਲ ਬਈ ਵੰਡਣਾ ਬੰਨ ਬੰਡੀ ਵੀ ਰਹੇ ਨੇ ਤਨ ਤਨ ਕਰਾਈ ਪਈ ਆ ਬਈ ਇੱਕ ਇੱਕ ਐਮਐਲਏ ਨੂੰ ਇੱਕ ਇੱਕ ਪਿੰਡ ਆਉਂਦਾ ਵੀਰ ਕਿੱਡੀ ਕਬੱਡੀ ਗੱਲ ਹੁਣ ਇੱਕ ਐਮਐਲਏ ਵਾਸਤੇ 1 ਕਰੋੜ ਰੁਪਈਆ ਇੱਕ ਪਿੰਡ ਵਿੱਚ ਮੰਡਣਾ ਕੋਈ ਵੱਡੀ ਗੱਲ ਨਹੀਂ ਬਈ ਮੰਡਣਗੇ ਬੜਾ ਕੁਝ ਕਰਨਗੇ ਭਾਈ ਮਨਦੀਪ ਸਿੰਘ ਹਾਲਿਆ ਕੋਲ ਕਿਹੜਾ ਵੀ ਐਡੀ ਮਾਇਆ ਕੋਈ ਜਾਂ ਭਾਈ ਸੰਦੀਪ ਸਿੰਘ ਹਾਲਿਆ ਕੋਲ ਕਿਹੜਾ ਕੋਈ ਢੱਕ ਖਜ਼ਾਨਾ ਵੰਡ ਦੇਣ ਸੋ ਮਾਇਆ ਕਰਕੇ ਜੇ ਹਾਰੇ ਆ ਤੇ ਮਾਇਆ ਕਰਕੇ ਹਾਰੂਗਾ ਕਿਉਂਕਿ ਉਹਦੇ ਕੋਲ ਮਾਇਆ ਹੈ ਨਹੀਂ ਵੰਡਣ ਨੂੰ ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਤਰਨ ਤਰਨ ਵਾਲਿਓ ਪੰਥ ਦੀ ਗੱਲ ਹੈ ਕੌਮ ਦੀ ਗੱਲ ਹੈ ਨੇ ਨਾ ਨਾ ਸਰ ਲੈ ਲਿਓ ਨਾ ਲੈ ਲਿਓ ਮਨਦੀਪ ਸਿੰਘ ਹਾਰੇਗਾ ਭਈ ਭਾਈ ਸੰਦੀਪ ਸਿੰਘ ਜੇ ਦੀ ਏਡੀ ਕੁਰਬਾਨੀ ਉਹਦਾ ਭਰਾ ਪਰੰਤਾਰੰ ਦੀ ਚੋਣ ਹਾਰੇਗਾ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾਲ ਨਾ ਤੁਰੇ ਨਾ ਤੇ ਪਰਚਾ ਕਰਦੇ ਹੋ ਜਿਵੇਂ ਕਰਤਾ ਚਮਕੌਰ ਸਿੰਘ ਤੇ ਧੁੰਮ ਤੇ ਕਰਤਾ ਰਜਿੰਦਰ ਸਿੰਘ ਤੇ ਲਵੰਡੀ ਤੇ ਕਰਤਾ ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰ ਕੋ ਇੰਨਾ ਪੈਸਾ ਨਹੀਂ ਭਈ ਉਹ ਵੰਡ ਸਕਣ ਉਹਨਾਂ ਦੇ ਪੱਲੇ ਤਾਂ ਉਹਨਾਂ ਦੇ ਘਰ ਵਿੱਚ ਤਾਂ ਕੇ ਬਿਲਕੁਲ ਬਾਨੀ ਹੈ ਜੋ ਉਹ ਯੁੱਧ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ ਪਰ ਭਗਵਾਨ ਤਮਾਨ ਕਹਿੰਦਾ ਜੋ ਮਰਜੀ ਅਫਸਰਾਂ ਨੂੰ ਬੁਲਾ ਕੇ ਸਾਰਿਆਂ ਨੂੰ ਮਤਲਬ ਸਰਕਾਰ ਕਹਿੰਦਾ ਵੀ ਡਰਾਓ ਧਮਕਾਓ ਹੁਣ ਜੇ ਮਾਝੇ ਦੇ ਮਝੈਲ ਮਜਹਿਲ ਮਜਹਿਲ ਜਿਹਨੋਂ ਕੋ ਮਸੂਰ ਮਕੀਨੇ ਆ ਸਾਡੇ ਮਜਹਿਲ ਜੇਕਰ ਨਾ ਡਰੇ ਉਹੀ ਸਿੰਘਾ ਵਾਲਾ ਰੱਖਿਆ ਵਰਤਾਰਾ ਜੋ ਸੰਗਿਆਨੀ ਜਨੈਲ ਸਿੰਘ ਖਾਲਸਾ ਦੇ ਵੇਲੇ ਸੀ ਪਾਉ ਨਹੀਂ ਐਵੇਂ ਨਹੀਂ ਪਾਉ ਕਿਹਾ ਜਾਂਦਾ ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਆ ਨਹੀਂ ਤਾਂ ਜੇ ਸਰਕਾਰ ਕੋਲੋਂ ਡਰ ਗਏ ਫੇਰ ਭਾਈ ਮਨਦੀਪ ਸਿੰਘ ਭਾਈ ਫੇਰ ਨਹੀਂ ਜਿੱਤਦਾ ਪੈਸਾ ਬਹੁਤ ਉਹਨਾਂ ਕੋਲ ਬਈ ਵੰਡਣਾ ਬਣ ਬੰਡੀ ਵੀ ਰਹੇ ਨੇ ਤਨ ਤਨ ਕਰਾਈ ਪਈ ਆ ਬਈ ਇੱਕ ਇੱਕ ਐਮਐਲਏ ਇੱਕ ਇੱਕ ਪਿੰਡ ਆਉਂਦਾ ਵੀਰ ਕਿੱਡੀ ਕਬੱਡੀ ਗੱਲ ਹੁਣ 1 ਐਮਐਲਏ ਵਾਸਤੇ 1 ਕਰੋੜ ਰੁਪਈਆ ਇੱਕ ਪਿੰਡ ਵਿੱਚ ਮੰਡਣਾ ਕੋਈ ਵੱਡੀ ਗੱਲ ਨਹੀਂ ਬਈ ਮੰਡਣਗੇ ਬੜਾ ਕੁਛ ਕਰਨਗੇ ਭਾਈ ਮਨਦੀਪ ਸਿੰਘ ਹਰਿਆ ਕੋਲ ਕਿਹੜਾ ਵੀ ਏਡੀ ਮਾਇਆ ਕੋਈ ਜਾਂ ਭਾਈ ਸੰਦੀਪ ਸਿੰਘ ਹਰਿਆ ਕੋਲ ਕਿਹੜਾ ਵੱਡਾ ਖਜ਼ਾਨਾ ਵੰਡ ਦੇਣ ਸੋ ਮਾਇਆ ਕਰਕੇ ਜੇ ਹਾਰਿਆ ਤੇ ਮਾਇਆ ਕਰਕੇ ਹਾਰੂਗਾ ਕਿਉਂਕਿ ਉਹਦੇ ਕੋਲ ਮਾਇਆ ਹੈ ਨਹੀਂ ਵੰਡਣ ਨੂੰ ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਤਰਨ ਤਰਨ ਵਾਲਿਓ ਪੰਥ ਦੀ ਗੱਲ ਹੈ ਕੌਮ ਦੀ ਗੱਲ ਹੈ ਮੈਨਾਂ ਨਾ ਨਾ ਸਿਰ ਲੈ ਲਿਓ ਨਾ ਲੈ ਲਿਓ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027